ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ ਮਾਸਟਰ ਕਲਾਸਿਸ ਪੰਜਾਬ ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ, ਆਪਾਂ ਮੁਗਲ ਕਾਲ ਆ ਜਿਹੜਾ ਉਹਨੂੰ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਜਿਹੜਾ ਹੈਗਾ ਜਹਾਂਗੀਰ ਬਾਰੇ ਪੜ੍ਹਿਆ ਸੀਗਾ ਕਿ ਕਿਵੇਂ ਜਿਹੜਾ ਹੈਗਾ ਉਹਦੇ ਸ਼ਾਸਨ ਕਾਲ ਨੂੰ ਜਿਹੜਾ ਚਿੱਤਰਕਲਾ ਦਾ ਜਿਹੜਾ ਸੁਨਹਿਰੀ ਕਾਲ ਆ ਜਿਹੜਾ ਉਹ ਕਿਹਾ ਜਾਂਦਾ, ਚਿੱਤਰਕਲਾ ਦਾ ਜਿਹੜਾ ਸਵਰਨ ਕਾਲ ਕਿਹਾ ਜਾਂਦਾ। ਫਿਰ ਆਪਾਂ ਉਹਦੇ ਬਾਰੇ ਸਾਰਾ ਦੇਖਿਆ ਸੀ ਕਿ ਕਿਹੜੇ ਕਿਹੜੇ ਜਿਹੜੇ ਅੰਗਰੇਜ਼ ਅਧਿਕਾਰੀ ਉਹਦੇ ਸਮੇਂ ਆਏ ਸੀ। ਫਿਰ ਉਹਨੇ ਆਪਦੇ ਜਿਹੜਾ ਹੈਗਾ ਰਾਜ ਤਿਲਕ ਦੇ ਸਮੇਂ ਬਾਰਾਂ ਘੋਸ਼ਣਾਵਾਂ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਜਿਹੜੀ ਇੱਕ ਨਿਆਂ ਦੀ ਜੰਜੀਰ, ਜਿਹੜੀ ਸੱਠ ਘੰਟਿਆਂ ਵਾਲੀ ਨਿਆਂ ਦੀ ਜੰਜੀਰ ਜਿਹੜੀ ਉਹਨੇ ਲਗਵਾਈ ਸੀ, ਉਹ ਕਾਫੀ ਫੇਮਸ ਹੋਈ ਆ। ਫਿਰ ਉਹ ਉਹਦੀਆਂ ਰਾਜੇ ਜਿਹੜੇ ਹੈਗੇ ਆ ਪਤਨੀਆਂ ਬਾਰੇ ਦੇਖਿਆ ਸੀਗਾ ਉਹਦਾ, ਜਿਹਦੇ ਤੋਂ ਉਹਦੇ ਕਿਰਦਾਰ ਝਲਕਦਾ ਕਿ ਜਿਵੇਂ ਉਹਦੇ ਆਪਣੀਆਂ ਪਤਨੀਆਂ ਤੋਂ ਇਲਾਵਾ ਵੀ ਜਿਹੜਾ ਹੈਗਾ ਅਲੱਗ ਤੋਂ ਵੀ ਸੀਗਾ ਰਿਲੇਸ਼ਨ, ਤਾਂ ਉਹਦੇ ਸਾਰਾ ਕਰੈਕਟਰ ਬਾਰੇ ਆਪਾਂ ਪੂਰਾ ਡਿਟੇਲ ਦੇ ਵਿੱਚ ਕੱਲ੍ਹ ਕਵਰ ਕਰ ਲਿਆ ਸੀ ਓਵਰਆਲ, ਠੀਕ ਆ। ਤਾਂ ਅੱਜ ਆਪਾਂ ਜਿਹੜਾ ਹੈਗਾ ਉਹਦੇ ਪੁੱਤਰ Shah Jahan ਬਾਰੇ ਦੇਖਾਂਗੇ, ਠੀਕ ਹੈ ਨਾ। Shah Jahan ਜੀ ਦਾ ਕਿ ਅਸਲ ਨਾਂ ਜਿਹੜਾ ਹੈਗਾ ਉਹ ਖੁਰਮ ਸੀਗਾ ਤੇ ਇਹਦਾ ਕਾਲ ਰਾਜੇ ਇਮਾਰਤਾਂ ਦਾ ਕਾਲ ਆ। ਜਿਹੜਾ Shah Jahan ਆ, ਇਹਦਾ ਕਾਲ ਇਮਾਰਤਾਂ ਦਾ ਕਾਲ ਹੈਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਹੁਮਾਯੂ ਦੇ ਕਾਲ ਨੂੰ ਮਕਬਰਿਆਂ ਦਾ ਕਾਲ ਕਿਹਾ ਜਾਂਦਾ, ਕਿਉਂਕਿ ਉਸ ਕਾਲ ਦੇ ਵਿੱਚ ਮਕਰ ਮਕਬਰਿਆਂ ਦਾ ਕਾਫੀ ਜਿਹੜਾ ਹੋਇਆ ਸੀਗਾ, ਜਿਵੇਂ ਇੱਕ ਦੇ ਵਿੱਚ ਹੀ ਨੌ ਜਾਣੇ ਜਾਣਿਆਂ ਦਾ ਜਿਹੜਾ ਦਫਨਾਇਆ ਗਿਆ ਸੀ, ਇਸੇ ਕਰਕੇ ਉਹਨੂੰ ਮਕਬ ਮਕਬਰਿਆਂ ਦਾ ਕਾਲ ਕਿਹਾ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜਾ ਅਕਬਰ ਆਉਂਦਾ, ਉਹਦੇ ਸਮੇਂ ਹਿੰਦੀ ਸਾਹਿਤ ਦਾ ਕਾਫੀ ਰਚਨਾ ਕੀਤੀ ਗਈ ਸੀ, ਉਹਨੂੰ ਹਿੰਦੀ ਸਾਹਿਤ ਦਾ ਜਿਹੜਾ ਕਾਲ ਕਿਹਾ ਜਾਂਦਾ ਹੈਗਾ। ਫਿਰ ਆਉਂਦਾ ਰਾਜੇ ਉਸ ਤੋਂ ਬਾਅਦ ਜਿਹੜਾ ਇਹ ਜਹਾਂਗੀਰ ਆਪਾਂ ਕੱਲ੍ਹ ਵੇਖਿਆ ਸੀਗਾ, ਇਹਦੇ ਸਮੇਂ ਚਿੱਤਰਕਲਾ ਦਾ ਜਿਹੜਾ ਕਾਫੀ ਵਿਕਾਸ ਹੋਇਆ ਸੀ, ਕਰਕੇ ਇਹਦੇ ਕਾਲ ਨੂੰ ਜਿਹੜਾ ਚਿੱਤਰਕਲਾ ਦਾ ਜਿਹੜਾ ਸੁਨਹਿਰੀ ਕਾਲ ਆ ਜਿਹੜਾ ਉਹ ਕਿਹਾ ਜਾਂਦਾ। ਫਿਰ ਅੱਜ ਆਪਾਂ ਜਿਹੜਾ ਹੈਗਾ Shah Jahan ਬਾਰੇ ਵੇਖਾਂਗੇ ਰਾਜੇ। ਸ਼ਾਹ Shah Jahan ਨੇ ਜਿਹੜਾ ਹੈਗਾ ਇਮਾਰਤਾਂ ਦਾ ਕਾਫੀ ਨਿਰਮਾਣ ਕਰਵਾਇਆ ਸੀਗਾ ਤੇ ਇਹਨੂੰ ਵੀ ਇਮਾਰਤਾਂ ਦਾ ਬਾਦਸ਼ਾਹ ਵੀ ਕਿਹਾ ਜਾਂਦਾ ਤੇ ਇਹਦੇ ਕਾਲ ਨੂੰ ਜਿਹੜਾ ਹੈਗਾ ਉਹ ਇਮਾਰਤਾਂ ਦਾ ਕਾਲ ਵੀ ਕਿਹਾ ਜਾਂਦਾ ਗਾ, ਠੀਕ ਆ। ਸਮਝ ਆ ਗਿਆ ਨਾ? ਇਹਨੇ ਜਿਵੇਂ Taj Mahal, ਦਿੱਲੀ ਦਾ ਲਾਲ ਕਿਲ੍ਹਾ, Jama Masjid, ਕਾਫੀ ਇਮਾਰਤਾਂ ਦਾ ਜਿਹੜਾ ਨਿਰਮਾਣ ਕਰਵਾਇਆ ਸੀਗਾ, ਠੀਕ ਆ। ਆਪਾਂ ਸਟੈਪ ਬਾਈ ਸਟੈਪ ਜਿਹੜਾ ਸਾਰਾ ਕਵਰ ਕਰਦੇ ਹਾਂ, ਓਕੇ। ਤਾਂ ਰਾਜੇ ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਉਹੀ ਛੋਟੀ ਜਿਹੀ ਰਿਕੁਐਸਟ, ਕਲਾਸ ਨੂੰ ਲਾਈਕ ਕਰ ਦਿਆ ਕਰੋ, ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਬੱਚੇ ਨਵੇਂ ਹੁੰਦੇ ਆ, ਪਹਿਲੀ ਵਾਰ ਦੇਖਦੇ ਆ ਰਾਜੇ, ਉਹ ਆਪਣਾ ਜਿਹੜਾ ਹੈਗਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। Shah Jahan ਰਾਜੇ ਜੋ ਕਿ ਜਹਾਂਗੀਰ ਦਾ ਪੁੱਤਰ ਸੀਗਾ, ਇਹਦਾ ਸਮਾਂ ਹੈਗਾ ਚੌਵੀ ਫਰਵਰੀ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਅਠਵੰਜਾ ਤੱਕ। ਇਹ ਆਪਣੇ ਦਾਦਾ ਅਕਬਰ ਦਾ ਲਾਡਲਾ ਸੀ। ਇਹਦੇ ਇਮਾਰਤਾਂ ਦਾ ਬਾਦਸ਼ਾਹ ਵੀ ਇਹਨੂੰ ਕਿਹਾ ਜਾਂਦਾ। ਇਹਦੇ ਬਚਪਨ ਦਾ ਨਾਮ ਖੁਰਮ ਸੀ ਰਾਜੇ। ਇਹਦੇ ਪਿਤਾ ਦਾ ਨਾਮ ਜਹਾਂਗੀਰ ਸੀਗਾ, ਮਾਤਾ ਦਾ ਨਾਮ ਜਗਤ ਗੁਸਾਈ ਸੀ, ਜਿਹਨੂੰ ਜੋਧਾ ਬਾਈ ਵੀ ਕਿਹਾ ਜਾਂਦਾ। ਦੋਨੇ ਨਾਮ ਤੁਹਾਨੂੰ ਵੇਖਣ ਨੂੰ ਮਿਲ ਸਕਦੇ ਆ ਰਾਜੇ, ਜਗਤ ਗੁਸਾਈ, ਜੋਧਾ ਬਾਈ ਦੋਨੋਂ।
ਮਾਰਵਾੜ ਦੇ ਰਠੌਰ ਦੀ ਰਾਜਕੁਮਾਰੀ ਸੀ ਰਾਜੇ, ਤੇ ਇਹਦੇ ਪਿਤਾ ਦਾ ਨਾਂ, ਜਿਹੜੀ ਜਗਤ ਗੁਸਾਈ ਸੀ, ਇਹਦੇ ਪਿਤਾ ਦਾ ਨਾਂ ਉਦੇ ਸਿੰਘ ਸੀਗਾ। Shah Jahan ਦਾ ਜਨਮ ਹੁੰਦਾ ਪੰਜ ਜਨਵਰੀ ਪੰਦਰਾਂ ਸੌ ਬਾਨਵੇਂ ਈਸਵੀ ਨੂੰ ਲਾਹੌਰ ਦੇ ਵਿੱਚ ਤੇ ਇਹਦੀ ਮੌਤ ਹੁੰਦੀ ਆ ਬਾਈ ਜਨਵਰੀ ਸੋਲਾਂ ਸੌ ਛਿਆਹਠ ਈਸਵੀ ਨੂੰ ਆਗਰਾ ਦੇ ਵਿੱਚ, ਠੀਕ ਆ। ਇਹਨੂੰ ਰਾਜੇ ਕੈਦ ਕਰਿਆ ਸੀ ਇਹਦੇ ਪੁੱਤਰ ਨੇ, ਔਰੰਗਜ਼ੇਬ ਨੇ ਜਿਹੜਾ ਹੈਗਾ ਇਹਨੂੰ ਜਹਾਂ Shah Jahan ਨੂੰ ਕੈਦ ਕਰਕੇ ਰੱਖਿਆ ਸੀਗਾ ਅੱਠ ਸਾਲ ਤੱਕ, ਠੀਕ ਹੈ ਨਾ। ਤਾਂ ਕਿੱਥੇ ਕੈਦ ਕਰਕੇ ਰੱਖਿਆ ਸੀਗਾ? ਮੁਸ਼ਮਨ ਬੁਰਜ ਜਾਂ ਸ਼ਾਹ ਬੁਰਜ, ਦੋਨਾਂ ਦੇ ਵਿੱਚੋਂ ਤੁਹਾਨੂੰ ਆਪਸ਼ਨ ਦੇ ਵਿੱਚ ਕੋਈ ਵੀ ਨਾਮ ਹੈ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ ਹੈਗਾ, ਮੁਸ਼ਮਨ ਬੁਰਜ ਵੀ ਤੇ ਸ਼ਾਹ ਬੁਰਜ ਵੀ, ਠੀਕ ਆ। ਤੇ ਇੱਥੇ ਇਹਦੀ ਸੰਭਾਲ ਜਿਹੜੀ ਇਹਦੀ ਬੇਟੀ ਜਹਾਂ ਆਰਾ ਹੈਗੀ ਆ, ਉਹਨੇ ਕੀਤੀ ਸੀ। ਇਹ ਉਹੀ ਜਹਾਂ ਆਰਾ ਜਿਹੜੀ ਰਾਜੇ ਦਿੱਲੀ ਦੇ ਚਾਂਦਨੀ ਚੌਕ ਨੂੰ ਡਿਜ਼ਾਈਨ ਕਰਦੀ ਹੈ, ਠੀਕ ਹੈ ਨਾ। ਤਾਂ ਇਹਨੇ ਜਿਹੜੀ ਹੈਗੀ ਆ ਔਰੰਗਜ਼ੇਬ ਦੀ ਸਭ ਦੀ ਸਾਂਭ ਸੰਭਾਲ ਕੀਤੀ ਸੀ Shah Jahan ਦੀ। ਔਰੰਗਜ਼ੇਬ ਨੇ ਤਾਂ ਇਹਨੂੰ ਬੰਦੀ ਬਣਾਇਆ ਸੀ ਰਾਜੇ। ਤਾਂ ਜੇਕਰ ਕੁਐਸਚਨ ਆ ਜਾਂਦਾ ਕਿ ਔਰੰਗਜ਼ੇਬ ਨੇ ਕਿਸ ਨੂੰ ਬੰਦੀ ਬਣਾਇਆ, ਤਾਂ Shah Jahan ਨੂੰ, ਜਾਂ Shah Jahan ਨੂੰ ਉਸਦੇ ਕਿਸ ਪੁੱਤਰ ਨੇ ਬੰਦੀ ਬਣਾਇਆ, ਤਾਂ ਔਰੰਗਜ਼ੇਬ ਨੇ ਬਣਾਇਆ ਸੀ। ਕਿੰਨੇ ਸਮੇਂ ਤੱਕ ਬਣਾਇਆ ਸੀ? ਅੱਠ ਸਾਲ ਤੱਕ ਬਣਾਇਆ ਸੀ। ਫਿਰ ਉਹ ਕਿੱਥੇ ਰੱਖਿਆ ਗਿਆ ਸੀ ਬੰਦੀ ਬਣਾ ਕੇ? ਤਾਂ ਮੁਸ਼ਮਨ ਬੁਰਜ ਦੇ ਵਿੱਚ ਰੱਖਿਆ ਗਿਆ ਸੀਗਾ। ਫਿਰ ਉੱਥੇ ਉਹਦੀ ਸੰਭਾਲ ਸਾਂਭ ਸੰਭਾਲ ਕਿਹਨੇ ਕੀਤੀ ਸੀਗੀ? ਤਾਂ ਜਹਾਂ ਆਰਾ ਜਿਹੜੀ ਹੈਗੀ ਉਹਦੀ ਪੁੱਤਰੀ ਹੈਗੀ, ਵੱਡੀ ਪੁੱਤਰੀ ਹੈਗੀ ਜਿਹੜੀ, ਉਹਨੇ ਉਹਦੀ ਸਾਂਭ ਸੰਭਾਲ ਕੀਤੀ ਸੀਗੀ। ਫਿਰ ਇਹਦਾ ਮਕਬਰਾ ਰਾਜੇ ਇਹੀ ਜਹਾਂ ਆਰਾ ਹੀ ਜਿਹੜਾ ਇਹਦਾ ਮਕਬਰਾ ਬਣਾਉਂਦੀ ਆ Taj Mahal ਦੇ ਵਿੱਚ। ਜਿਹੜਾ Taj Mahal ਇਹਨੇ ਆਪਣੀ ਬੇਗਮ ਮੁਮਤਾਜ਼ ਦੀ ਯਾਦ ਦੇ ਵਿੱਚ ਬਣਾਉਂਦਾ ਹੈਗਾ ਇਹ, ਉਸੇ ਦੇ ਵਿੱਚ ਜਿਹੜੀ ਇਹਦੀ ਪੁੱਤਰੀ ਜਹਾਂ ਆਰੀ ਜਹਾਂ ਆਰਾ ਹੈਗੀ, ਉਹ ਇਹਦਾ ਮਕਬਰਾ ਬਣਾਉਂਦੀ ਆ, ਠੀਕ ਹੈ ਨਾ। ਤਾਂ Shah Jahan ਦਾ ਮਕਬਰਾ ਕਿਸ ਦੇ ਦੁਆਰਾ ਬਣਾਇਆ ਗਿਆ? ਜਹਾਂ ਆਰਾ ਦੇ ਦੁਆਰਾ। ਕਿੱਥੇ ਬਣਾਇਆ ਗਿਆ? Taj Mahal ਦੇ ਵਿੱਚ ਹੀ। ਦੋਨਾਂ ਦਾ ਜਿਹੜਾ ਇਹਨਾਂ ਦਾ ਇਕੱਠਿਆਂ ਦਾ ਹੀ ਮਕਬਰਾ ਬਣਾਇਆ ਗਿਆ। ਫਿਰ ਬੱਚੇ ਇਹਨਾਂ ਦੀ ਪਤਨੀ ਜਿਹੜੀ ਅਰਜੁਮੰਦ ਬਾਨੋ ਬੇਗਮ, ਇਹਦੀ ਪ੍ਰਿਆ ਪਤਨੀ ਸੀਗੀ ਇਹ, ਮੁਮਤਾਜ ਵੀ ਕਹਿ ਦਿੰਦੇ ਇਹਨੂੰ। ਇਹਨੇ ਕਿੰਨੇ ਬੱਚਿਆਂ ਨੂੰ ਜਨਮ ਦਿੱਤਾ ਸੀ? ਚੌਦਾਂ ਨੂੰ ਜਨਮ ਦਿੱਤਾ ਸੀ ਰਾਜੇ, ਜਿਨ੍ਹਾਂ ਦੇ ਵਿੱਚੋਂ ਜਿਹੜੇ ਸੱਤ ਬੱਚੇ ਹੈਗੇ ਜਿਉਂਦੇ ਰਹੇ ਸੀਗੇ, ਠੀਕ ਹੈ ਨਾ। ਉਹਨਾਂ ਦੇ ਵਿੱਚੋਂ ਚਾਰ ਤਾਂ ਪੁੱਤਰ ਸੀਗੇ ਬਈ ਤੇ ਤਿੰਨ ਪੁੱਤਰੀਆਂ ਸੀਗੀ। ਜਦੋਂ ਇਹਦੇ ਚੌਦ੍ਹਵੇਂ ਬੱਚੇ ਦਾ, ਚੌਦ੍ਹਵਾਂ ਬੱਚਾ ਰਾਜੇ ਇਹਦੀ ਪੁੱਤਰੀ ਸੀਗੀ ਜਿਹਦਾ ਨਾਂ ਗੌਹਰ ਆਰਾ ਸੀਗਾ, ਠੀਕ ਹੈ ਨਾ। ਤੇ ਗੌਹਰ ਆਰਾ ਦਾ ਜਦੋਂ ਜਨਮ ਹੋਇਆ ਸੀਗਾ ਤਾਂ ਉਦੋਂ ਇਹਦੀ ਜਿਹੜੀ ਮੌਤ ਹੋ ਗਈ ਸੀ ਮੁਮਤਾਜ਼ ਦੀ। ਤੇ ਫਿਰ ਇਹਦੀ ਯਾਦ ਦੇ ਵਿੱਚ ਜਿਹੜਾ ਹੈਗਾ ਇਹਨੇ Taj Mahal ਦਾ ਨਿਰਮਾਣ ਕਰਵਾਇਆ ਸੀਗਾ Shah Jahan ਨੇ, ਕਿਉਂਕਿ ਉਹ ਇਹਨੂੰ ਬਹੁਤ ਪਿਆਰ ਕਰਦਾ ਸੀਗਾ, ਠੀਕ ਹੈ ਨਾ। ਤਾਂ ਇਹਦੇ ਬੱਚੇ ਦੇਖ ਲਓ ਰਾਜੇ ਜਿਹੜੇ ਜਿਉਂਦੇ ਰਹੇ ਸੀਗੇ। ਸਭ ਤੋਂ ਪਹਿਲਾਂ ਦਾਰਾ ਸ਼ਿਕੋਹ। ਦਾਰਾ ਸ਼ਿਕੋਹ ਉਹੀ ਹੈ ਜਿਹਨੂੰ ਇਹ ਪੰਜਾਬ ਦਾ ਸੂਬੇਦਾਰ ਨਿਯੁਕਤ ਕਰਦਾ ਹੁੰਦਾ ਰਾਜੇ, ਤੇ ਇਹ ਦਾਰਾ ਸ਼ਿਕੋਹ ਨੂੰ ਹੀ ਅਗਲਾ ਰਾਜਾ ਬਣਾਉਣਾ ਚਾਹੁੰਦਾ ਹੁੰਦਾ। ਜਿਹੜਾ Shah Jahan ਹੁੰਦਾ ਨਾ, ਉਹ ਚਾਹੁੰਦਾ ਹੁੰਦਾ ਕਿ ਦਾਰਾ ਸ਼ਿਕੋਹ ਹੀ ਮੇਰਾ ਰਾਜ ਭਾਗ ਸੰਭਾਲੇ, ਪਰ ਦਾਰਾ ਸ਼ਿਕੋਹ ਦੀ ਥਾਂ ਤੇ ਫਿਰ ਔਰੰਗਜ਼ੇਬ ਸੰਭਾਲਦਾ ਹੁੰਦਾ, ਕਿਉਂਕਿ ਔਰੰਗਜ਼ੇਬ ਇਹਦਾ ਕਤਲ ਕਰ ਦਿੰਦਾ ਹੁੰਦਾ ਦਾਰਾ ਸ਼ਿਕੋਹ ਦਾ, ਠੀਕ ਹੈ ਨਾ। ਦਾਰਾ ਸ਼ਿਕੋਹ ਨੂੰ ਆਪਣੇ ਜਿਹੜੇ ਸਿੱਖ ਗੁਰੂ ਹੋਏ ਆ, ਅੱਠਵੇਂ ਸਿੱਖ ਗੁਰੂ ਗੁਰੂ ਹਰ ਰਾਏ, ਅੱਠਵੇਂ ਹਾਂ ਗੁਰੂ ਹਰ ਰਾਏ ਜੀ ਜਿਹੜੇ ਹੋਏ ਆ, ਉਹਨਾਂ ਨੇ ਕੀਤਾ ਸੀ ਰਾਜੇ ਵੀ ਦਵਾਈ ਦਿੱਤੀ ਸੀ। ਜਦੋਂ ਇਹਨੇ ਔਰੰਗਜ਼ੇਬ ਸੀ ਨਾ ਜਿਹੜਾ, ਇਹਨਾਂ ਨੇ ਇਹਨੂੰ ਜ਼ਹਿਰ ਖਵਾਤੀ ਸੀਗੀ ਦਾਰਾ ਸ਼ਿਕੋਹ ਨੂੰ, ਕੁਛ ਇਹੋ ਜਿਹੀ ਜ਼ਹਿਰੀਲੀ ਚੀਜ਼ ਖਵਾਤੀ ਸੀ, ਇਹਦੇ ਪੇਟ ਦੇ ਵਿੱਚ ਕਾਫੀ ਗੜਬੜ ਹੋ ਗਈ ਸੀ, ਕਿਸੇ ਵੀ ਸ਼ਾਹੀ ਹਕੀਮ ਤੋਂ ਇਹ ਠੀਕ ਨਹੀਂ ਹੋਇਆ ਸੀਗਾ। ਤੇ ਫਿਰ ਜਿਹੜਾ ਹੈਗਾ ਗੁਰੂ ਜੀ ਨੇ ਇਹਨਾਂ ਨੂੰ ਦਵਾਈ ਦੇ ਕੇ ਜਿਹੜਾ ਇਹਨਾਂ ਦਾ ਇਲਾਜ ਕੀਤਾ ਸੀਗਾ, ਠੀਕ ਹੈ ਨਾ।
ਦਾਰਾ ਸ਼ਿਕੋਹ ਰਾਜੇ, ਜਿਹਦਾ ਜਨਮ ਸੋਲਾਂ ਸੌ ਪੰਦਰਾਂ ਦੇ ਵਿੱਚ ਹੁੰਦਾ, ਰਾਜੇ ਦਾ ਪ੍ਰਿਆ ਪੁੱਤਰ ਸੀਗਾ, ਰਾਜਾ ਇਹਨੂੰ ਹੀ ਸ਼ਾਸਕ ਬਣਾਉਣਾ ਚਾਹੁੰਦਾ ਸੀਗਾ। ਫਿਰ ਸ਼ਾਹ ਸੁਜਾ ਸੋਲਾਂ ਸੌ ਸੋਲਾਂ ਦੇ ਵਿੱਚ ਇਹਦਾ ਬਰਥ ਹੁੰਦਾ। ਔਰੰਗਜ਼ੇਬ ਇਹਦਾ ਸੋਲਾਂ ਸੌ ਅਠਾਰਾਂ ਦੇ ਵਿੱਚ ਹੁੰਦਾ ਰਾਜੇ। ਮੁਰਾਦ ਬਖਸ਼ ਸੋਲਾਂ ਸੌ ਚੌਵੀ ਦੇ ਵਿੱਚ ਹੁੰਦਾ। ਤੇ ਇਹਨਾਂ ਦੇ ਲਾਈਨੋਂ ਵਾਰੀ ਹੈ ਰਾਜੇ। ਸਭ ਤੋਂ ਵੱਡਾ ਪੁੱਤਰ ਇਹ ਦਾਰਾ ਸ਼ਿਕੋਹ ਸੀਗਾ। ਸਭ ਤੋਂ ਜੇ ਸਭ ਤੋਂ ਵੱਡੀ ਸੰਤਾਨ ਪੁੱਛ ਲੈਣ ਤਾਂ ਜਹਾਂ ਆਰਾ ਸੀਗੀ ਰਾਜੇ। ਇਹਦੇ ਤੋਂ ਵੀ ਸਾਲ ਪਹਿਲਾਂ ਸੋਲਾਂ ਸੌ ਚੌਦਾਂ ਈਸਵੀ ਦੇ ਵਿੱਚ ਉਹਦਾ ਬਰਥ ਹੋਇਆ, ਠੀਕ ਹੈ ਨਾ? ਤਾਂ ਇਹ ਉਵੇਂ ਹੀ ਲਿਖੇ ਹੋਏ ਆ, ਇਹਨੂੰ ਧਿਆਨ 'ਚ ਰੱਖਿਓ। ਫਿਰ ਇਹਦੀਆਂ ਪੁੱਤਰੀਆਂ ਰਾਜੇ, ਜਹਾਂ ਆਰਾ ਸੋਲਾਂ ਸੌ ਚੌਦਾਂ ਦੇ ਵਿੱਚ, ਇਹਨੂੰ ਔਰੰਗਜ਼ੇਬ ਨੇ ਕਿਹਾ ਸੀਗਾ ਸ਼ਾਹਿਬਾਤ ਉਸਮਾਨਾ। ਜੇ ਪੁੱਛ ਲੈਣ ਜਹਾਂ ਆਰਾ ਨੂੰ ਜਿਹੜਾ ਹੈਗਾ ਔਰੰਗਜ਼ੇਬ ਨੇ ਕੀ ਕਿਹਾ ਸੀਗਾ, ਤਾਂ ਸ਼ਾਹਿਬਾਤ ਉਸਮਾਨਾ ਕਿਹਾ ਸੀਗਾ। ਤੇ ਜਿਹੜਾ Shah Jahan ਸੀ, ਉਹਨੇ ਸ਼ਾਹ ਬੇਗਮ ਕਿਹਾ ਸੀ, ਸ਼ਾਹ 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 ਬੇਗਮ ਕਿਹਾ ਸੀ, ਠੀਕ ਹੈ ਨਾ? ਫਿਰ ਇਹਦੀ ਰੌਸ਼ਨ ਆਰਾ ਸੀ ਰਾਜੇ ਤੇ ਗੌਹਰ ਆਰਾ, ਜਿਹੜੀ ਸਭ ਤੋਂ ਛੋਟੀ ਪੁੱਤਰੀ ਸੀ ਤੇ ਜਿਹਦੇ ਜਨਮ ਸਮੇਂ ਜਿਹੜੀ ਰਾਣੀ ਦੀ ਆ ਮੌਤ ਹੋ ਗਈ ਸੀਗੀ, ਠੀਕ ਆ? ਹੁਣ ਆਪਾਂ ਜਹਾਂ ਆਰਾ ਬਾਰੇ ਦੇਖਾਂਗੇ ਰਾਜੇ। ਜਹਾਂ ਆਰਾ ਜਿਹੜੀ ਸੀਗੀ, ਇਹ ਆਪਣੇ ਦਾਦਾ ਅਕਬਰ ਤੋਂ ਤੇ ਜਿਹੜਾ ਆਪਣਾ ਵੱਡਾ ਭਰਾ ਇਹਦੇ ਤੋਂ ਤਾਂ ਛੋਟਾ ਹੀ ਸੀਗਾ, ਜਿਹੜਾ ਆਪਣਾ ਭਰਾ ਦਾਰਾ ਸ਼ਿਕੋਹ ਆ, ਉਹਦੇ ਤੋਂ ਕਾਫੀ ਪ੍ਰਭਾਵਿਤ ਸੀਗੀ, ਠੀਕ ਹੈ ਨਾ? ਤੇ ਇਹਦੀ ਸਭ ਤੋਂ ਵੱਡੀ ਪੁੱਤਰੀ ਸੀ। ਅੰਤਿਮ ਸਮੇਂ ਦੇ ਵਿੱਚ ਇਹਨੇ Shah Jahan ਦੀ ਜਿਹੜੀ ਹੈਗੀ ਹੈ ਸਾਂਭ ਸੰਭਾਲ ਕੀਤੀ ਸੀਗੀ। ਤੇ ਜੇਕਰ ਪੁੱਛ ਲੈਣ ਅੰਤਿਮ ਸਮੇਂ ਦੇ ਵਿੱਚ ਜਿਹੜੀ Shah Jahan ਹੈਗਾ ਉਹਦੀ ਸਾਂਭ ਸੰਭਾਲ ਕਿਹਨੇ ਕੀਤੀ ਸੀਗੀ, ਤਾਂ ਜਹਾਂ ਆਰਾ ਨੇ ਕੀਤੀ ਸੀਗੀ। ਜਦੋਂ ਇਹਨੂੰ ਔਰੰਗਜ਼ੇਬ ਨੇ ਜਿਹੜਾ ਕੰਦੀ, ਸੌਰੀ ਬਈ, ਬੰਦੀ ਬਣਾਇਆ ਸੀਗਾ, ਤਾਂ ਉਦੋਂ ਜਿਹੜਾ ਹੈਗਾ ਇਹਨੇ ਸਾਂਭ ਸੰਭਾਲ ਕੀਤੀ ਸੀ। ਤੇ ਫਿਰ ਇਹ Shah Jahan ਦੀ ਮੌਤ ਤੋਂ ਬਾਅਦ ਆਦਾ ਮਕਬਰਾ ਵੀ ਜਿਹੜਾ ਹੈਗਾ ਤਾਜ ਮਹਿਲ ਦੇ ਵਿੱਚ ਹੀ ਬਣਾਉਂਦੀ ਆ। ਫਿਰ ਦਿੱਲੀ ਦੇ ਚਾਂਦਨੀ ਚੌਂਕ ਨੂੰ ਵੀ ਇਹਦੇ ਦੁਆਰਾ ਡਿਜ਼ਾਈਨ ਕੀਤਾ ਗਿਆ। ਹੁਣ ਆਪਾਂ ਇਹ ਦੇਖਾਂਗੇ ਰਾਜੇ, ਇਹਦੇ ਪੁੱਤਰਾਂ ਦੇ ਵਿੱਚ ਜਿਹੜਾ ਹੈਗਾ ਇਲਾਕੇ ਵੰਡੇ ਸੀਗੇ ਇਹਨੇ, ਕਿੱਥੋਂ ਕਿੱਥੋਂ ਦਾ ਜਿਹੜਾ ਹੈਗਾ ਇਹਨੂੰ ਸੂਬੇਦਾਰ ਨਿਯੁਕਤ ਕੀਤਾ ਸੀ। ਇਹਨਾਂ ਨੂੰ ਰਾਜੇ ਤੁਸੀਂ ਦਿਸ਼ਾ ਦੇ ਪੱਖ ਤੋਂ ਵੀ ਧਿਆਨ 'ਚ ਰੱਖਣਾ ਤੇ ਇਹਨਾਂ ਨੂੰ ਇਹਦੇ ਸਥਾਨ ਦੇ ਪੱਖ ਤੋਂ ਵੀ ਧਿਆਨ 'ਚ ਰੱਖਣਾ, ਕਿਉਂਕਿ ਐਗਜ਼ਾਮੀਨਰ ਕਿਤੋਂ ਵੀ ਪੁੱਛ ਸਕਦਾ, ਠੀਕ ਹੈ ਨਾ? ਤਾਂ ਦਾਰਾ ਸ਼ਿਕੋਹ ਸੀ ਜਿਹੜਾ ਰਾਜੇ, ਇਹਨੂੰ ਇਹਨੇ ਉੱਤਰ ਦੇ ਵਿੱਚ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਸੀਗਾ। ਮੁਰਾਦ ਬਖਸ਼ ਨੂੰ ਗੁਜਰਾਤ ਦੇ ਵਿੱਚ ਪੱਛਮ ਦਾ ਕੀਤਾ ਸੀਗਾ ਰਾਜੇ, ਤੇ Shah Jahan ਨੂੰ ਪੂਰਬ ਦੇ ਵਿੱਚ ਬੰਗਾਲ ਦਾ ਕੀਤਾ ਸੀਗਾ ਤੇ ਔਰੰਗਜ਼ੇਬ ਨੂੰ ਦੱਖਣ ਵੱਲ ਕੀਤਾ ਸੀਗਾ। ਫਿਰ ਇਹਦਾ ਰਾਜ ਅਭਿਸ਼ੇਕ ਆਉਂਦਾ ਰਾਜੇ, ਤਾਂ ਚੌਵੀ ਫਰਵਰੀ ਸੋਲਾਂ ਸੌ ਅਠਾਈ ਈਸਵੀ ਨੂੰ ਆਗਰਾ ਦੇ ਵਿੱਚ ਜਿਹੜਾ ਇਹਦਾ ਰਾਜ ਅਭਿਸ਼ੇਕ ਕੀਤਾ ਜਾਂਦਾ ਤੇ ਉੱਥੇ ਉਪਾਧੀ ਲੈਂਦਾ ਕਿਰਨੇ ਸਾਨੀ ਦੀ, ਠੀਕ ਆ ਨਾ? ਤਾਂ Shah Jahan ਦੁਆਰਾ ਕਿਹੜੀ ਉਪਾਧੀ ਲਈ ਗਈ ਸੀ? ਕਿਰਨੇ ਸਾਨੀ ਦੀ ਉਪਾਧੀ ਲਈ ਗਈ ਸੀ। ਤੇ ਰਾਜਧਾਨੀ ਰਾਜੇ ਪਹਿਲਾਂ ਆਗਰਾ ਸੋਲਾਂ ਸੌ ਅਠਾਈ ਦੇ ਵਿੱਚ ਤੇ ਦੁਬਾਰਾ ਫਿਰ ਇਹ ਦਿੱਲੀ ਨੂੰ ਬਣਾਉਂਦਾ ਸੋਲਾਂ ਸੌ ਅਠੱਤੀ ਦੇ ਵਿੱਚ। ਦੋ ਰਾਜਧਾਨੀਆਂ ਹੋਈਆਂ, ਠੀਕ ਹੈ ਨਾ? ਤਾਂ Shah Jahan ਦੇ ਵਿੱਚ ਕਾਲ ਦੇ ਵਿੱਚ ਰਾਜੇ ਜਿਹੜੇ ਵਿਦਰੋਹ ਹੋਏ ਸੀ, ਹੁਣ ਆਪਾਂ ਉਹਦੇ ਬਾਰੇ ਦੇਖਾਂਗੇ, ਕਿਉਂਕਿ ਕੋਈ ਵੀ ਜੋ ਸ਼ਾਸਕ ਹੈ ਜਦੋਂ ਰਾਜਗੱਦੀ ਸੰਭਾਲਦਾ ਤਾਂ ਉਹਨੂੰ ਵਿਦਰੋਹਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਰਾਜੇ। ਤੇ ਇਹਦੇ ਸਮੇਂ ਸਭ ਤੋਂ ਪਹਿਲਾਂ ਜਿਹੜਾ ਵਿਦਰੋਹ ਹੋਇਆ ਸੀਗਾ ਉਹ ਬੁੰਦੇਲਖੰਡ ਦਾ ਵਿਦਰੋਹ ਹੁੰਦਾ ਰਾਜੇ, ਜਿਹੜਾ ਸੋਲਾਂ ਸੌ ਅਠਾਈ ਤੋਂ ਪੈਂਤੀ ਤੱਕ ਚੱਲਦਾ, ਸੱਤ ਸਾਲ ਤੱਕ, ਜੂਝਰ ਸਿੰਘ ਦੇ ਸਮੇਂ, ਠੀਕ ਹੈ ਨਾ? ਇਹਨਾਂ ਨੂੰ ਤੁਸੀਂ ਬਸ ਇੰਨਾ ਹੀ ਧਿਆਨ 'ਚ ਰੱਖਣਾ ਕਿ ਬੁੰਦੇਲਖੰਡ ਦਾ ਵਿਦਰੋਹ ਹੋਇਆ ਸੀਗਾ, ਖਾਨੇ ਜਹਾਂ ਲੋਧੀ ਦਾ ਵਿਦਰੋਹ ਹੋਇਆ ਸੀ। ਇਹਨਾਂ ਦੇ ਨਾਮ ਹੀ ਰੱਖਣੇ ਆ, ਉਹ ਤਾਂ ਮੈਂ ਐਕਸਪਲੇਨ ਕਰ ਦਿੰਦੀ ਹਾਂ, ਕਿਉਂਕਿ ਆਪਣੀ ਜਿਹੜੀ ਹੈਗੀ ਹੈ ਥੋੜ੍ਹੀ ਜਿਹੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਜੋ ਪੜ੍ਹਿਆ ਉਹ ਕਿਉਂ ਪੜ੍ਹਿਆ ਹੈਗਾ, ਉਹਦੇ ਵਿੱਚ ਕੀ ਰੀਜ਼ਨ ਆ ਵੀ ਇਹ ਵਿਦਰੋਹ ਹੋਇਆ ਸੀ ਤਾਂ ਕਿਉਂ ਹੋਇਆ ਸੀ, ਆਪਾਂ ਨੂੰ ਕਾਰਨ ਪਤਾ ਹੋਣਾ ਚਾਹੀਦਾ।
ਤਾਂ ਖਾਨ ਏ ਜਹਾਂ ਲੋਧੀ ਦਾ ਵਿਦਰੋਹ ਹੋਇਆ ਰਾਜੇ। ਇਹਨੂੰ ਖਾਨ ਏ ਜਹਾਂ ਨੂੰ ਪੀਰ ਖਾਂ ਵੀ ਕਿਹਾ ਜਾਂਦਾ। ਇਹ ਸੋਲਾਂ ਸੌ ਅਠਾਈ ਤੋਂ ਇਕੱਤੀ ਤੱਕ ਚੱਲਿਆ ਸੀਗਾ ਤੇ ਇਹਦੀ ਜਗ੍ਹਾ ਤੇ ਫਿਰ ਖਾਨ ਏ ਖਾਨਾ ਬਣਾਇਆ ਸੀ ਇਹਨੇ ਮਹਾਵਤ ਖਾਨ ਨੂੰ। ਫਿਰ ਪੁਰਤਗਾਲੀ ਰਾਜੇ, ਇਹਦੇ ਸਮੇਂ ਦੇ ਵਿੱਚ ਪੁਰਤਗਾਲੀਆਂ ਨੇ ਵੀ ਵਿਦਰੋਹ ਕੀਤਾ ਸੀ। ਪੁਰਤਗਾਲੀਆਂ ਨੇ ਕੀ ਵਿਦਰੋਹ ਕੀਤਾ ਸੀ ਰਾਜੇ? ਉਹ ਲੋਕਾਂ ਨੂੰ ਜਿਹੜਾ ਹੈਗਾ ਜ਼ਬਰਦਸਤੀ ਈਸਾਈ ਧਰਮ ਕਰਨ ਬਣਨ, ਈਸਾਈ ਧਰਮ ਨੂੰ ਗ੍ਰਹਿਣ ਕਰਨ ਦੇ ਵਾਸਤੇ ਜਿਹੜਾ ਮਜਬੂਰ ਕਰ ਰਹੇ ਸੀ ਜਿਹੜੇ ਪੁਰਤਗਾਲੀ ਸੀ, ਕਿਉਂਕਿ ਉਹ ਈਸਾਈ ਧਰਮ ਆਪਣੇ ਨਾਲ ਲੈ ਕੇ ਆਏ ਸੀਗੇ ਨਾ, ਤਾਂ ਉਹ ਜ਼ਬਰਦਸਤੀ ਜਿਹੜਾ ਹੈਗਾ ਉਹਨਾਂ ਨੂੰ ਮਜਬੂਰ ਕਰ ਰਹੇ ਸੀ ਕਿ ਤੁਸੀਂ ਈਸਾਈ ਧਰਮ ਨੂੰ ਗ੍ਰਹਿਣ ਕਰੋ। ਤਾਂ ਇਹ ਪੁਰਤਗਾਲੀਆਂ ਦਾ ਵੀ ਵਿਦਰੋਹ ਹੋਇਆ ਸੀਗਾ। ਫਿਰ ਰਾਜੇ Shah Jahan ਦੀਆਂ ਜਿੱਤਾਂ ਜਿਹੜੀਆਂ ਇਹਨੇ ਦੱਖਣ ਦੇ ਵੱਲ ਜਿਹੜੇ ਇਲਾਕੇ ਜਿੱਤੇ ਆ, ਤਾਂ ਅਹਿਮਦਨਗਰ ਨੂੰ ਜਿੱਤਿਆ ਰਾਜੇ ਇਹਨੇ। ਅਹਿਮਦਨਗਰ ਦੇ ਵਿੱਚ ਜਿਹੜਾ ਫਤਿਹ ਖਾਂ ਦਾ ਰਾਜ ਸੀਗਾ, ਉੱਥੋਂ ਜਿੱਤਿਆ ਤੇ ਇੱਥੇ ਫਲੈਗ ਡਿਜ਼ਾਈਨ ਕੀਤਾ ਗਿਆ ਜਿਹੜਾ ਇਹਨੇ ਮੈਂ ਮਾਹੀ ਮਤਾਰਿਖ ਜਿਹੜਾ ਫਲੈਗ ਆ ਡਿਜ਼ਾਈਨ ਕੀਤਾ ਗਿਆ। ਫਿਰ ਗੋਲਕੁੰਡਾ ਦੀ ਜਿੱਤ, ਇੱਕ ਮਿੰਟ ਰਾਜੇ ਵੇਟ ਕਰਿਓ। ਤਾਂ ਗੋਲਕੁੰਡਾ ਨੂੰ ਜਿੱਤਦਾ ਰਾਜੇ। ਫਿਰ ਬੀਜਾਪੁਰ ਦੀ ਜਿੱਤ ਹੁੰਦੀ ਆ। ਬੀਜਾਪੁਰ ਦੱਖਣ ਦੇ ਵੇਲਾ ਰਾਜੇ, ਜਿੱਥੇ ਜਿੱਤ ਕੇ ਇਹ ਔਰੰਗਜ਼ੇਬ ਆ ਜਿਹੜਾ ਉਹਨੂੰ ਉੱਥੋਂ ਦਾ ਸੂਬੇਦਾਰ ਨਿਯੁਕਤ ਕੀਤਾ ਜਾਂਦਾ ਤੇ ਇਹਨੂੰ ਫਿਰ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਜਿਹੜਾ ਇਹ ਇਲਾਕਾ ਹੁੰਦਾ: ਖਾਨ ਦੇਸ਼, ਬਿਹਾਰ ਦੇਸ਼, ਤੇਲੰਗਾਨਾ ਤੇ ਅਹਿਮਦਾਨਗਰ। ਇਹਨਾਂ ਚਾਰ ਜਿਹੜੇ ਹੈਗੇ ਆ ਭਾਗਾਂ ਦੇ ਵਿੱਚ ਇਹਨੂੰ ਵੰਡਿਆ ਜਾਂਦਾ। ਫਿਰ Shah Jahan ਦੇ ਉੱਤਰਾਧਿਕਾਰ ਸੰਬੰਧੀ ਰਾਜੇ ਯੁੱਧ ਹੋਏ ਆ, ਯਾਨੀ ਕਿ ਇਹਦੇ ਜਿਹੜੇ ਬੱਚੇ ਆ ਉਹਨਾਂ ਦੇ ਵਿਚਕਾਰ ਯੁੱਧ ਹੁੰਦਾ ਵੀ ਅੱਗੇ ਕੌਣ ਰਾਜ ਭਾਗ ਸੰਭਾਲੂਗਾ, ਕਿਉਂਕਿ ਜਿਹੜਾ Shah Jahan ਉਹ ਤਾਂ ਕਹਿੰਦਾ ਸੀ ਕਿ ਮੇਰਾ ਪੁੱਤਰ ਦਾਰਾ ਸ਼ਿਕੋਹ ਸੰਭਾਲੂਗਾ। ਤਾਂ ਜਿਹੜੇ ਹੈਗੇ ਆ ਉਹਦੇ ਫਿਰ ਪੁੱਤਰਾਂ ਦੇ ਵਿਚਕਾਰ ਯੁੱਧ ਛਿੜਦੇ ਆ। ਤਾਂ ਇਹ ਪੰਜ ਯੁੱਧ ਲੜੇ ਗਏ ਆ। ਜੇਕਰ ਪੁੱਛ ਲੈਣ ਉੱਤਰਾਧਿਕਾਰ ਸੰਬੰਧੀ ਕਿੰਨੇ ਯੁੱਧ ਲੜੇ ਗਏ, ਤਾਂ ਪੰਜ ਲੜੇ ਗਏ ਆ ਰਾਜੇ Shah Jahan ਤੋਂ ਬਾਅਦ। ਸਭ ਤੋਂ ਪਹਿਲਾਂ ਬਹਾਦਰਗੜ੍ਹ ਦਾ ਯੁੱਧ ਸੀਗਾ। ਆਪਾਂ ਨੂੰ ਇਕੱਲੇ ਇਹਨਾਂ ਦੇ ਨਾਮ ਯਾਦ ਰੱਖਣੇ ਆ ਰਾਜੇ, ਜਿੱਥੋਂ ਕੋਈ ਪੁਆਇੰਟ ਬਣਦਾ ਹੋਇਆ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਹੈ ਨਾ? ਤਾਂ ਧਰਮਟ ਦਾ ਯੁੱਧ ਹੁੰਦਾ ਫਿਰ ਰਾਜੇ, ਤੇ ਸਮੂਹਗੜ੍ਹ ਦਾ ਯੁੱਧ ਹੁੰਦਾ ਜਿਹਦੇ ਵਿੱਚ ਔਰੰਗਜ਼ੇਬ ਜਿਹੜਾ ਆਪਣਾ ਪਹਿਲਾ ਰਾਜ ਅਭਿਸ਼ੇਕ ਕਰਾਉਂਦਾ। ਜਦੋਂ ਸਮੂਹਗੜ੍ਹ ਦਾ ਯੁੱਧ ਹੁੰਦਾ ਨਾ, ਤਾਂ ਉੱਥੇ ਉਹ ਕਹਿ ਦਿੰਦਾ ਹੁੰਦਾ ਕਿ ਹੁਣ ਮੈਂ ਹੀ ਅਗਲਾ ਰਾਜਾ ਬਣੂੰਗਾ, ਤਾਂ ਪਹਿਲਾ ਆਪਣਾ ਰਾਜ ਅਭਿਸ਼ੇਕ ਆ ਜਿਹੜਾ ਉਹ ਕਰਾਉਂਦਾ। ਫਿਰ ਖਜਵਾਹਾ ਦਾ ਯੁੱਧ ਹੁੰਦਾ ਰਾਜੇ। ਉਸ ਤੋਂ ਬਾਅਦ ਦੇਵਰੀਆ ਜਾਂ ਦੁਰਾਈ ਦਾ ਯੁੱਧ ਹੁੰਦਾ। ਇਹ ਕਾਫੀ ਇਹਦੇ ਵਿੱਚ ਧਿਆਨ 'ਚ ਰੱਖਣਾ। ਸੋਲਾਂ ਸੌ ਉਣਾਨਵੇਂ ਦੇ ਵਿੱਚ ਹੁੰਦਾ ਰਾਜੇ ਇਹ ਦੇਵਰੀਆ ਦਾ ਯੁੱਧ ਔਰੰਗਜ਼ੇਬ ਤੇ ਦਾਰਾ ਸ਼ਿਕੋਹ ਦੇ ਵਿਚਕਾਰ। ਔਰੰਗਜ਼ੇਬ ਆ ਜਿਹੜਾ ਉਹ ਜਿੱਤ ਜਾਂਦਾ ਤੇ ਰਾਜਗੱਦੀ ਦੇ ਉੱਤੇ ਬੈਠ ਜਾਂਦਾ। ਰਾਜਗੱਦੀ ਦੇ ਉੱਤੇ ਬੱਚੇ ਉਹ ਬੈਠਦਾ ਹੈਗਾ ਜਦੋਂ ਦੇਵਰੀਆ ਦੇ ਯੁੱਧ ਤੋਂ ਬਾਅਦ ਜਿੱਤਦਾ। ਵੇਟ, ਹਾਂਜੀ ਰਾਜੇ, ਜਿਹੜਾ ਉਹ ਦੇਵਰੀਆ ਦੇ ਯੁੱਧ ਤੋਂ ਬਾਅਦ ਤਾਂ ਉਹ ਰਾਜਗੱਦੀ ਦੇ ਉੱਤੇ ਬੈਠਦਾ ਤੇ ਜਿਹੜਾ ਉਹ ਆਪਣਾ ਪਹਿਲਾ ਰਾਜ ਅਭਿਸ਼ੇਕ ਕਰਾਉਂਦਾ, ਪਹਿਲਾਂ ਆਪਣੇ ਆਪ ਨੂੰ ਜਿਹੜਾ ਕਹਿ ਦਿੰਦਾ ਹੁੰਦਾ ਕਿ ਮੈਂ ਹੀ ਅਗਲਾ ਰਾਜਾ ਬਣੂੰਗਾ, ਤਾਂ ਉਹ ਸਮੂਹਗੜ੍ਹ ਦੇ ਯੁੱਧ ਤੋਂ ਬਾਅਦ ਕਹਿੰਦਾ, ਠੀਕ ਹੈ ਨਾ? ਤੇ ਦਾਰਾ ਸ਼ਿਕੋਹ ਇੱਥੋਂ ਹਾਰ ਕੇ ਜਿਹੜਾ ਹੈਗਾ ਦਾਰਾ ਮਲਿਕ ਕੋਲ ਭੱਜ ਜਾਂਦਾ ਤੇ ਫਿਰ ਉੱਥੇ ਜਿਹੜਾ ਹੈਗਾ ਇਹ ਔਰੰਗਜ਼ੇਬ ਆ ਉਹਨੂੰ ਫੜ ਕੇ ਕਤਲ ਕਰ ਦਿੰਦਾ। ਹੁਣ ਆਪਾਂ ਦਾਰਾ ਸ਼ਿਕੋਹ ਬਾਰੇ ਦੇਖ ਲਾਂਗੇ, ਕਿਉਂਕਿ ਇਹਦੇ ਵਿੱਚੋਂ ਵੀ ਕੁਐਸਚਨ ਬਣਦੇ ਹੁੰਦੇ ਆ, ਉਹਦੇ ਕਿਰਦਾਰ ਨਾਲ ਰਿਲੇਟਡ, ਉਹਦੇ ਕਰੈਕਟਰ ਨਾਲ ਰਿਲੇਟਡ ਆਪਾਂ ਦੇਖ ਲਈਏ ਕਿ ਜਿਹੜੇ ਵੀ ਫੈਕਟ ਬਣਦੇ ਆ। ਤਾਂ ਸਭ ਤੋਂ ਪਹਿਲਾਂ ਤਾਂ ਰਾਜੇ ਇਹਨੂੰ ਲਘੂ ਅਕਬਰ ਕਿਹਾ ਜਾਂਦਾ। ਜੇਕਰ ਸਟੇਟਮੈਂਟ ਆ ਜੇ ਕਿ ਲਘੂ ਅਕਬਰ ਕਿਸ ਨੂੰ ਕਿਹਾ ਜਾਂਦਾ, ਤਾਂ ਦਾਰਾ ਸ਼ਿਕੋਹ ਨੂੰ ਕਿਹਾ ਜਾਂਦਾ। ਕਿਹਾ ਕਿਹਨੇ? ਲੇਨ ਪੂਲ ਨੇ ਕਿਹਾ ਹੈਗਾ, ਠੀਕ ਹੈ ਨਾ? ਇਹ ਲੇਨ ਪੂਲ ਦੇ ਅਨੁਸਾਰ ਵੀ ਪੁੱਛ ਸਕਦੇ ਆ ਰਾਜੇ ਤੇ ਸਿੰਪਲੀ ਵਰਡਸ ਦੇ ਵਿੱਚ ਵੀ ਪੁੱਛ ਸਕਦੇ ਆ ਕਿ ਲਘੂ ਅਕਬਰ ਕਿਹਨੂੰ ਕਿਹਾ ਜਾਂਦਾ, ਠੀਕ ਹੈ ਨਾ? ਕਿਉਂਕਿ ਕਈ ਵਾਰੀ ਸਟੇਟਮੈਂਟ ਦੇ ਵਿੱਚੋਂ ਵੀ ਕੁਐਸਚਨ ਬਣ ਜਾਂਦਾ ਹੁੰਦਾ। ਤੇ ਇਹ Shah Jahan ਦਾ ਪੁੱਤਰ ਸੀ ਰਾਜੇ। ਇਹਨੂੰ Shah Jahan ਗੱਦੀ ਤੇ ਬਿਠਾਉਣਾ ਚਾਹੁੰਦਾ ਸੀਗਾ ਤੇ ਇਹਨੂੰ Shah Jahan ਨੇ ਉਪਾਧੀ ਦਿੱਤੀ ਸੀ ਸ਼ਾਹ ਬੁਲੰਦ ਇਕਬਾਲ ਦੀ, ਠੀਕ ਹੈ ਨਾ? ਇਹਦੇ ਪਿਤਾ ਨੇ ਦਿੱਤੀ ਸੀ, Shah Jahan ਨੇ ਸ਼ਾਹ ਬੁਲੰਦ ਇਕਬਾਲ ਦੀ ਜਿਹੜੀ ਹੈਗੀ ਇਹਨੂੰ ਉਪਾਧੀ ਦਿੱਤੀ ਸੀਗੀ।
ਇਹ ਦਾਰਾ ਸ਼ਿਕੋਹ ਸੀ ਰਾਜੇ ਜਿਹਨੇ ਜਿਹੜਾ ਹੈਗਾ ਬਵੰਜਾ ਉਪਨਿਸ਼ਦਾਂ ਦਾ ਜਿਹੜਾ ਅਨੁਵਾਦ ਕੀਤਾ ਸੀਗਾ। ਟਾਈਟਲ ਦਿੱਤਾ ਸੀਗਾ ਰਾਜੇ ਸੀਰੇ ਅਕਬਰ, ਠੀਕ ਹੈ ਨਾ? ਜੇ ਪੁੱਛ ਲੈਣ ਬਵੰਜਾ ਉਪਨਿਸ਼ਦਾਂ ਜਿਹੜੇ ਉਹਨਾਂ ਦਾ ਅਨੁਵਾਦ ਕਿਹਨੇ ਕੀਤਾ ਸੀਗਾ, ਤਾਂ ਦਾਰਾ ਸ਼ਿਕੋਹ ਨੇ ਕੀਤਾ ਸੀ। ਤੇ ਜੇਕਰ ਕੁਐਸਚਨ ਇਸ ਤਰ੍ਹਾਂ ਆ ਜੇ ਕਿ ਦਾਰਾ ਸ਼ਿਕੋਹ ਨੇ ਜਿਹੜਾ ਉਪਨਿਸ਼ਦਾਂ ਦਾ ਅਨੁਵਾਦ ਕੀਤਾ ਸੀ, ਉਹ ਕਿਸ ਟਾਈਟਲ ਦੇ ਹੇਠ ਕੀਤਾ ਸੀਗਾ, ਤਾਂ ਸ਼ੀਰ ਏ ਅਕਬਰ ਜਿਹੜਾ ਨਾਂ ਦਾ ਟਾਈਟਲ ਹੈਗਾ, ਉਸ ਟਾਈਟਲ ਦੇ ਹੇਠ ਜਿਹੜਾ ਹੈਗਾ ਉਹਨੇ ਇਹ ਕੀਤਾ ਸੀਗਾ ਬਵੰਜਾ ਉਪਨਿਸ਼ਦਾਂ ਦਾ ਅਨੁਵਾਦ। ਇਸ ਤੋਂ ਇਲਾਵਾ ਇਹਨੇ ਭਗਵਤ ਗੀਤਾ ਦਾ ਵੀ ਅਨੁਵਾਦ ਕੀਤਾ ਸੀ ਤੇ ਰਾਜੇ ਯੋਗ ਵਿਸ਼ਿਸ਼ਟ ਬੁੱਕ ਆ ਜਿਹੜੀ, ਉਹਦਾ ਵੀ ਅਨੁਵਾਦ ਕੀਤਾ ਸੀਗਾ। ਅਨੁਵਾਦ ਕਰਨ ਤੋਂ ਇਲਾਵਾ ਰਾਜੇ ਇਹਨੇ ਇੱਕ ਪੁਸਤਕ ਦੀ ਰਚਨਾ ਵੀ ਕੀਤੀ ਸੀਗੀ ਜਿਹਨੂੰ ਮਜ਼ਹਬ ਉਲ ਬਹਿਰੀਨ ਕਿਹਾ ਜਾਂਦਾ। ਇਹਦੀ ਪੁਸਤਕ ਹੈ ਜਿਹੜੀ, ਉਹਦਾ ਨਾਮ ਹੈਗਾ ਮਜ਼ਹਬ ਉਲ ਬਹਿਰੀਨ। ਜਿਹੜੀ ਵੀ ਇਹਨੇ ਰਚਨਾ ਰਚੀ ਹੈ ਰਾਜੇ, ਉਹ ਕਾਦਰ ਨਾਮ ਦੇ ਹੇਠ ਰਚੀ ਆ, ਠੀਕ ਹੈ ਨਾ? ਜੇਕਰ ਪੁੱਛ ਲੈਣ ਕਾਦਰ ਨਾਮ ਹੇਠ ਕੀ ਰਚਨਾਵਾਂ ਕਿਹਦੀਆਂ ਮਿਲਦੀਆਂ, ਤਾਂ ਦਾਰਾ ਸ਼ਿਕੋਹ ਦੀਆਂ ਮਿਲਦੀਆਂ। ਇਹਨੂੰ ਸਮਰਥਨ ਸੀਗਾ ਗੁਰੂ ਹਰ ਰਾਏ ਜੀ ਦਾ। ਰਾਜੇ, ਜਿਵੇਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਜਦੋਂ ਇਹਨੂੰ ਔਰੰਗਜ਼ੇਬ ਨੇ ਜਿਹੜਾ ਹੈਗਾ ਦੇਤਾ ਸੀ, ਇਹਦੇ ਪੇਟ ਦੇ ਵਿੱਚ ਗੜਬੜ ਹੋ ਗਈ ਸੀਗੀ ਕੁਛ ਖਾਣੇ ਦੇ ਵਿੱਚ ਮਿਲਾ ਕੇ, ਤੇ ਗੁਰੂ ਹਰ ਰਾਏ ਜੀ ਨੇ ਜਿਹੜਾ ਇਹਨਾਂ ਦਾ ਇਲਾਜ ਕੀਤਾ ਸੀ, ਜਿਹੜਾ ਸ਼ਾਹੀ ਹਕੀਮਾਂ ਤੋਂ ਠੀਕ ਨਹੀਂ ਹੋ ਸਕਿਆ ਸੀਗਾ, ਤੇ ਗੁਰੂ ਹਰ ਰਾਏ ਜੀ ਨੇ ਫਿਰ ਜਿਹੜਾ ਹੈਗਾ ਇਹਨਾਂ ਨੂੰ ਠੀਕ ਕਰਤਾ ਸੀਗਾ। ਫਿਰ ਦਾਰਾ ਸ਼ਿਕੋਹ ਦੇ ਜਿਹੜੇ ਅਧਿਆਤਮਕ ਗੁਰੂ ਕਿਹੜੇ ਸੀ ਰਾਜੇ? ਮੀਆਂ ਮੀਰ ਤੇ ਲਾਲ ਬੈਰਾਗੀ ਜਿਹੜੇ ਇਹਦੇ ਅਧਿਆਤਮਕ ਗੁਰੂ ਸੀਗੇ। ਇਹ ਰਾਜੇ ਇੱਥੇ ਇੰਨਾ ਕੁ ਬਹੁਤ ਆ, ਜਿਵੇਂ ਜਿਹੜਾ ਆਪਾਂ ਦੱਸਿਆ ਵੀ ਆ ਸਿੱਖ ਗੁਰੂ ਗੁਰੂ ਹਰ ਰਾਏ ਜੀ ਨੇ ਜਿਹੜਾ ਹੈਗਾ ਇਹਨਾਂ ਨੂੰ ਦਾ ਇਲਾਜ ਕੀਤਾ ਸੀ। ਆਪਾਂ ਜਿਵੇਂ ਵੀ ਮੰਨ ਲਓ ਹੁਣ ਇਹ ਜਿਹੜੇ ਮੁਗਲ ਸ਼ਾਸਕ ਆ ਜਦੋਂ ਮੁੱਕ ਗਏ ਨਾ, ਇਹ ਜਿਹੜੇ ਹੈਗੇ ਆਪਣੇ ਫੇਮਸ ਮੁਗਲ ਸ਼ਾਸਕ, ਆਪਾਂ ਜਿਹੜੇ ਆਹ ਕਰਨੇ ਆ, ਜਿਹੜੇ ਬਾਅਦ ਵਾਲੇ ਆ ਉਹਨਾਂ ਨੂੰ ਆਪਾਂ ਜਿਹੜੀ ਹੈਗੀ ਆਧੁਨਿਕ ਦੇ ਵਿੱਚ ਕਰਦੇ ਆ, ਜਿਹੜੇ ਇਹ ਮੱਧਕਾਲ ਦੇ ਵਿੱਚ ਕਰਾਂਗੇ, ਤਾਂ ਆਪਾਂ ਇਹਦੇ ਨਾਲ ਨਾਲ ਨਾ ਪਹਿਲਾਂ ਸਿੱਖ ਹਿਸਟਰੀ ਕਰਾਂਗੇ, ਕਿਉਂਕਿ ਉਹ ਵੀ ਮੱਧ ਉਹਨਾਂ ਜਦੋਂ ਆਪਾਂ ਪ੍ਰਾਚੀਨ ਇਤਿਹਾਸ ਕਰਦੇ ਹਾਂ, ਉਹ ਤਾਂ ਆਪਣਾ ਜਿਹੜੀ ਆਪਾਂ ਏਸ਼ੀਅਨ ਹਿਸਟਰੀ ਕਰਕੇ ਆਏ ਉਹਦੇ 'ਚ ਹੋ ਜਾਂਦਾ, ਤੇ ਆਪਾਂ ਜਿਹੜਾ ਉਹਦਾ ਮੱਧਕਾਲ ਦਾ, ਜਦੋਂ ਆਪਾਂ ਪੰਜਾਬ ਦਾ ਮੱਧਕਾਲੀਨ ਇਤਿਹਾਸ ਪੜ੍ਹਦੇ ਹਾਂ, ਤਾਂ ਉਹਦੇ 'ਚ ਸਿੱਖ ਹਿਸਟਰੀ ਆ ਜਾਂਦੀ ਆ, ਤਾਂ ਆਪਾਂ ਉਹ ਸਿੱਖ ਹਿਸਟਰੀ ਨੂੰ ਇਹਦੇ ਨਾਲ ਲੈ ਕੇ ਚੱਲਾਂਗੇ ਰਾਜੇ ਪੈਰਲਲ, ਠੀਕ ਹੈ ਨਾ? ਜਦੋਂ ਇਹ ਮੁਗਲ ਸ਼ਾਸਕ ਖਤਮ ਹੋ ਗਏ ਤਾਂ ਪਹਿਲਾਂ ਆਪਾਂ ਸਿੱਖ ਹਿਸਟਰੀ ਕਵਰ ਕਰਕੇ ਫਿਰ ਜਿਹੜਾ ਆਧੁਨਿਕ ਭਾਰਤ ਦਾ ਇਤਿਹਾਸ ਹੈ ਜਿਹੜਾ ਉਹਨੂੰ ਸਟਾਰਟ ਕਰਾਂਗੇ, ਠੀਕ ਹੈ ਨਾ? ਕਿਉਂਕਿ ਮੱਧਕਾਲ ਦੇ ਵਿੱਚ ਸਿੱਖ ਹਿਸਟਰੀ ਵੀ ਉਹਨੂੰ ਆਪਾਂ ਮੱਧਕਾਲ ਦੇ ਅੰਡਰ ਲੈ ਕੇ ਚੱਲਦੇ ਹਾਂ, ਠੀਕ ਹੈ ਨਾ? ਵੀ ਪੰਜਾਬ ਦਾ ਜਦੋਂ ਆਪਾਂ ਮੱਧਕਾਲੀਨ ਇਤਿਹਾਸ ਕਰਾਂਗੇ, ਠੀਕ ਹੈ ਨਾ, ਇਹਨਾਂ ਦਾ ਵੀ ਕਿਤੇ ਨਾ ਕਿਤੇ ਜਿਹੜੇ ਇਹ ਮੁਗਲ ਰਾਜੇ, ਇਹਨਾਂ ਦਾ ਵੀ ਪੰਜਾਬ ਦੇ ਨਾਲ ਸੰਬੰਧ ਆ, ਤਾਂ ਫਿਰ ਆਪਾਂ ਸਿੱਖ ਹਿਸਟਰੀ ਨੂੰ ਵੀ ਨਾਲ ਲੈ ਕੇ ਚੱਲਾਂਗੇ, ਫਿਰ ਇਹ ਈਜ਼ੀ ਹੋ ਜਾਂਦਾ ਯਾਦ ਕਰਨਾ, ਠੀਕ ਹੈ ਨਾ? ਫਿਰ ਰਾਜੇ Shah Jahan ਦੇ ਦਰਬਾਰੀ ਕਵੀ ਕਿਹੜੇ ਕਿਹੜੇ ਸੀਗੇ? ਤਾਂ ਇਹਦੇ ਦਰਬਾਰੀ ਕਵੀ ਸੀਗੇ ਅਬਦੁਲ ਹਮੀਦ ਲਾਹੌਰੀ ਸੀਗਾ, ਜਿਹਨੇ ਪਾਦਸ਼ਾਹਨਾਮਾ ਪੁਸਤਕ ਲਿਖੀ ਸੀ। ਇਹ ਸਰਕਾਰੀ ਇਤਿਹਾਸਕਾਰ ਸੀ ਰਾਜੇ। ਜੇਕਰ ਪੁੱਛ ਲੈਣ Shah Jahan ਦੇ ਸਮੇਂ ਸਰਕਾਰੀ ਇਤਿਹਾਸਕਾਰ ਕੌਣ ਸੀਗਾ, ਤਾਂ ਅਬਦੁਲ ਹਮੀਦ ਲਾਹੌਰੀ ਸੀਗਾ। ਫਿਰ ਅਮੀਨ ਕਾਜ਼ਵਾਨੀ, ਇਹਨੇ ਸ਼ਾਹਜਹਾਂਨਾਮਾ ਲਿਖੀ ਸੀਗੀ। ਪਾਦਸ਼ਾਹਨਾਮਾ ਹਮੀਦ ਲਾਹੌਰੀ ਨੇ ਲਿਖੀ ਸੀਗੀ ਤੇ ਸ਼ਾਹਜਹਾਂਨਾਮਾ ਜਿਹੜੀ ਉਹ ਅਮੀਨ ਕਾਜ਼ਵਾਨੀ ਨੇ ਲਿਖੀ ਸੀ ਰਾਜੇ। ਚੰਦ ਭਾਨ ਬ੍ਰਾਹਮਣ ਸੀਗਾ ਜਿਹਨੇ ਚਾਰ ਚਮਨ ਪੁਸਤਕ ਲਿਖੀ ਆ। ਇਬਨ ਹਰਕਿਰਨ, ਇਹਨੇ ਰਮਾਇਣ ਦਾ ਅਨੁਵਾਦ ਕੀਤਾ ਸੀਗਾ।
ਸੁੰਦਰਦਾਸ, ਇਹਨੇ ਸਿੰਘਾਸਨ ਬੱਤੀਸੀ ਲਿਖੀ ਸੀਗੀ। ਫਿਰ ਇੱਕ ਬਾਰਾਮਾਸਾ ਵੀ ਲਿਖੀ। ਪੰਡਿਤ ਜਗਨਨਾਥ, ਇਹਦੇ ਬਾਰੇ ਧਿਆਨ 'ਚ ਰੱਖਿਓ ਰਾਜੇ, ਇਹ ਸੰਸਕ੍ਰਿਤ ਦਾ ਕਵੀ ਸੀਗਾ ਜਿਹੜਾ Shah Jahan ਦੇ ਦਰਬਾਰ ਦੇ ਵਿੱਚ ਸੀਗਾ। ਇਹਨੇ ਪੁਸਤਕਾਂ ਲਿਖੀਆਂ ਸੀ ਰਸ ਗੰਗਾਧਰ ਤੇ ਗੰਗਾ ਲਹਿਰੀ, ਤੇ ਇਹਨੂੰ ਉਪਾਧੀ ਦਿੱਤੀ ਗਈ ਸੀ ਮਹਾਕਵੀ ਰਾਏ ਦੀ। ਫਿਰ ਕਵਿੰਦਰ ਆਚਾਰਿਆ ਸਰਸਵਤੀ ਵੀ ਸੀਗਾ ਰਾਜੇ, ਜੋ ਕਿ ਬਨਾਰਸ ਦਾ ਸੀ, ਠੀਕ ਆ। ਅੱਗੇ ਇਹਦੀ ਵਾਸਤੂਕਲਾ ਰਾਜੇ, ਜਿਹੜੀਆਂ ਇਹਨੇ ਇਮਾਰਤਾਂ ਬਣਾਈਆਂ ਉਹ ਆ, ਉਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਡਿਸਕਸ ਕਰਦੇ ਹਾਂ, ਠੀਕ ਹੈ ਨਾ? ਕੱਲ੍ਹ ਸਾਰੀਆਂ ਇਮਾਰਤਾਂ ਹੋ ਜਾਣਗੀਆਂ। ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਇਹਦਾ ਬਾਕੀ ਟੌਪਿਕ ਕਰ ਲਿਆ। ਇਹ ਤੋਂ ਬਾਹਰ ਕੁਐਸਚਨ ਨਹੀਂ ਜਾਂਦਾ ਰਾਜੇ। ਇੰਨਾ ਕੁ ਤੁਸੀਂ ਜਿਹੜਾ ਹੈਗਾ ਨੋਟਸ ਪ੍ਰਪੇਅਰ ਕਰਕੇ ਆਪਦਾ ਰੀਡ ਕਰ ਲਿਓ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਕਰ ਦਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਜਿਹੜੇ ਆਪਣੇ ਇਸ ਫੀਲਡ ਦੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਸ਼ੇਅਰ ਕਰ ਦਿਓ। ਜਿਹੜੇ ਬੱਚੇ ਨਵੇਂ ਆ ਉਹ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। ਕੱਲ੍ਹ ਨੂੰ ਆਪਾਂ ਜਿਹੜੀ ਇਹਦੀ ਸਥਾਪਿਤ ਕਲਾ ਹੈ, ਵਾਸਤੂ ਕਲਾ ਜਾਂ ਜਿਹੜੀਆਂ ਇਹਨੇ ਇਮਾਰਤਾਂ ਬਣਾਈਆਂ, ਕਿਉਂ ਇਹਨੂੰ ਇਮਾਰਤਾਂ ਦਾ ਬਾਦਸ਼ਾਹ ਕਿਹਾ ਜਾਂਦਾ, ਉਹ ਸਾਰਾ ਆਪਾਂ ਕੱਲ੍ਹ ਵਾਲੀ ਕਲਾਸ 'ਚ ਡਿਸਕਸ ਕਰਦੇ ਹਾਂ। ਓਕੇ, thank you ਰਾਜੇ।